ਕੋਈ ਛੋਟੀ ਵੱਡੀ ਨਹੀਂ ਨਹੀਂ ਵੱਡੇ ਉਹਨਾਂ ਦਾ ਵੱਡਾ ਬਣਾ ਲਓ ਫਿਰ ਜਿਹੜਾ ਉਹ ਕੋਲ ਦਾ ਜਿਹੜਾ ਉਹ ਵੱਡਾ ਜਿਹੜਾ ਹੈਗਾ ਉਹ ਦਾ ਸਾਢੇ 3 ਲੱਖ ਤੋਂ ਉੱਪਰ ਹੋਣਾ ਸਮਾਨ ਕੋਈ ਗੱਲ ਹਾਂਜੀ ਹਾਂ ਕੋਈ ਨਹੀਂ ਬਰਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾਾ ਸਾਨੂੰ ਮਹੂਰਤ ਤੋਂ ਦੋ ਦਿਨ ਪਹਿਲਾਂ ਤੈਨੂੰ ਮੈਂ ਹੀ ਦੇਣਾ ਸਮਾਨ ਸਾਡਾ ਆ ਜਾਏ ਬਾਕੀ ਤਾਂ ਹੋਰ ਕੋਈ ਗੱਲ ਨਹੀਂ ਪਾਗੀ ਦੱਸਦੇ ਬਾਅਦ ਵਿੱਚ ਪੇਮੈਂਟ ਆ ਜਾਏ ਕੋਈ ਗੱਲ ਨਹੀਂ ਸਾਡੀਆਂ ਸਮਾਨ ਦੇ ਹੋਰ ਕੋਈ ਨਹੀਂ ਤੋਦਾਂ ਕੋਦਮੇ 1.5 ਦੋ ਲੱਖ ਰੁਪਏ ਕੱਲ ਪੱਥਰ ਦਊਂਗਾ ਚੰਡੀਗੜ੍ਹ ਜਾਣਾ ਉੱਥੇ ਜਾਣ ਤੋਂ ਪਹਿਲਾਂ ਨਹੀਂ ਠਹਿਣਾ ਨਹੀਂ ਨਾ ਨਾ ਤੁਹਾਡੇ ਬੜੇ ਉਧਾ ਗਿਆ ਹਾਂ ਉਦਾਂ ਨਾ ਮੈਨੂੰ ਪਤਾ ਮੈਂ ਤਾਂ ਕਿਹਾ ਵੀ ਚੱਲ ਇਹਨਾਂ ਬੰਦਿਆਂ ਦਾ ਬਚਾ ਦਾਂ 100 ਦੇ ਜਾ ਅੱਗੇ ਇਹ ਸਾਰੇ ਬੜਾ ਸਾਡੇ ਨਾਲ ਕਰਨਾ ਬੜੇ ਹਾਂ ਹਾਂ ਉਬਾ ਤੁਹਾਡਾ ਹੈ ਤਾਂ ਕੋਈ ਹਾਂਜੀ ਇੱਥੋਂ ਬਣੇਗਾ ਹਾਂ ਪਰ ਮੈਂ ਤਾਂ ਪੁੱਛ ਕੇ ਆਵਾਂ ਮੈਂ ਕਹੇ ਵੀ ਕੱਲ ਤਾਂ ਲੱਖ ਰੁਪਇਆ ਦੂੰ ਠੀਕ ਠੀਕ ਸਭ ਦੇ ਕੀ ਗੱਲ ਤਾ ਤਾ ਨੂੰ ਲੱਖ ਰੁਪਇਆ ਮਿਲ ਗਿਆ ਇਹਨਾਂ ਦਾ ਵਾਅਦਾ ਕੀਤਾ ਵੀ ਇਸੇ ਦੇ ਲੱਖ ਰੁਪਇਆ ਮੈਂ ਦੇ ਦੂੰ ਤੋ ਇੱਕ ਆਦੋ ਬਾਕੀ ਵੀ ਕਰ ਦਿੰਦੇ ਕੋਈ ਪਿੰਡ ਮੇਰਾ ਮੱਛੀ ਵਾਲਾ ਅੱਛਾ ਹਾਂਜੀ 105 ਦਾ ਮੈਂ ਭਰਾ ਹਾਂ ਅੱਛਾ ਜੀ ਸੋ ਨਾ ਤਾਂ ਹਾਂਜੀ ਸਾਦੀ ਸੰਗਤ ਹਾਂਜੀ ਸਭ ਬਣੇ ਗਏ ਹਾਂ 105 ਬਣੇ ਉਹਨਾਂ ਦੀ ਵਾਈਫ ਸੋ ਬਣਚ ਹਾਂਜੀ ਵਾਈਫ ਹਾਂ ਹਾਂ ਮੈਂ ਕੋਈ ਨਹੀਂ ਵਧੀਆ ਬਣਾ ਕੇ ਦਿਓ ਹਾਂ ਸੌ ਜਾਓ ਹਾਂ ਅਸਲੇ ਅਸੀਂ ਗਗੋਮਾਲ ਸਾਡੇ ਵਾਲਾ ਮਕੈਨੀਕਲ ਵਰਕਸ਼ਾਲਾ ਇਹ ਟਰਾਲੀਆਂ ਬਣਾਉਂਦੇ ਆ ਬੇੜੇ ਬਣਾਉਂਦੇ ਆ ਤੇ ਮੈਂ ਕੱਲ ਨੌਂਸ ਕਰਕੇ ਆਇਆ ਸੀਗਾ ਸ਼ਾਪ ਉਹ ਚੌਕੀ ਦੇ ਅੱਗੇ ਜਾ ਕੇ ਵੱਲ ਵੱਡੇ ਦਰਿਆ ਦੇ ਸਾਡੇ ਕਿਸਾਨ ਪਹੁੰਚ ਸੀਗੇ ਸਰਪੰਚ ਸਾਹਿਬ ਨਾਲ ਨੇ ਤੇ ਮੈਂ ਇਹਨਾਂ ਨੂੰ ਕਹਿ ਕੇ ਇਹ ਬੇੜਾ ਬਣਾ ਦਿੰਦੇ ਆ ਮੈਂ ਕੱਲ ਇਹਨਾਂ ਨੂੰ ਫੋਨ ਤੇ ਕਹਿ ਕੇ ਮੈਂ ਕੱਲ ਤੁਹਾਨੂੰ ਲੱਖ ਰੁਪਇਆ ਦੇ ਕੇ ਜਾਊਂਗਾ ਸੋ ਮੈਂ ਅੱਜ ਬੈਂਕ ਤੋਂ ਪੈਸੇ ਇੱਕੋ ਲੈ ਕੇ ਅੱਜ ਤੇ ਛੁੱਟੀ ਸੀਗੀ ਕੀ ਸੀਗੂ ਨੂੰ ਪੈਸੇ ਲੈ ਕੇ ਤੇ ਮੈਂ ਮਤਲਬ ਵਾਲਾ ਸਾਹਿਬ ਜਿਹੜੇ ਇਹ ਦੇ ਮਤਲਬ ਮਾਲਕ ਨੇ ਇਹਨਾਂ ਨੂੰ ਮੈਂ ਦੇ ਦਿੱਤੇ ਆ ਸੋ ਜਿਹੜਾ ਬੇੜਾ ਬੜਨਾ ਸ਼ੁਰੂ ਹੋ ਜਾਊਗਾ ਤੇ 2 ਹਫ਼ਤਿਆਂ ਦੇ ਵਿੱਚ ਇਹਨਾਂ ਨੇ ਕਿਹਾ ਕਿ ਬੇੜਾ ਅਸੀਂ ਬੜਾ ਕੇ ਦਾਂਗੇ ਸੋ ਕਿਸਾਨਾਂ ਨੂੰ ਜਿਹੜਾ ਅੱਗੇ ਜਾਣ ਲਈ ਟਰੈਕਟਰ ਟਰਾਲੀਆਂ ਖੜ ਲੀ ਉਹ ਵਧੀਆ ਕੰਮ ਹੋ ਜਾਊਗਾ 2 ਹਫ਼ਤੇ ਦੇ ਵਿੱਚ ਵਿੱਚ ਆਪਾਂ ਬੇੜਾ ਉੱਥੇ ਪਹੁੰਚਾ ਦੇਣਗੇ ਇੱਕ ਬੇੜੀ ਨਾਲ ਛੋਟੀ ਬੇੜੀ ਤੇ ਇੱਕ ਬੇੜਾ ਦੋ ਚੀਜ਼ ਆਪਾਂ ਇਹਨਾਂ ਨੂੰ ਦੇਣੀਆਂ ਠੀਕ ਹੈ ਹਾਂ ਬਗ ਨਾ ਦੇ ਨਾ ਮਾ 42 44 ਫਟ ਦੇ ਕੋਈ ਚਾਦਰਾਂ ਸਾਹ ਨਾ ਚਾਦਰ ਕੋ 13 ਫਟ ਆ ਜਾਂਦੀ ਉਹ 14 ਫਟ ਆ ਜਾਂਦੀ ਆ ਹਾਂ ਜਿੰਨੀਆਂ ਚਾਦਰਾਂ ਅੰਦਰ ਜਿਆਦਾ ਜੁਮ ਹੋਣ ਪਈਆਂ ਅੱਛਾ ਨਾ ਨਾ ਕੋ ਬਰਾ ਦੋ ਬਰਾ ਵਧੀਆ ਪੜਾ ਕੇ ਦੋ ਇੱਕ ਆਪਣਾ ਮਠਾਣਾ ਬਣਿਆ 45 ਫਟ ਬਣਨਾ ਚਾਹੀਦਾ ਅੱਛਾ ਉਦੇ ਜੇ ਵੀ ਕਿਹੇ ਵੇਲੇ ਮੰਨ ਲਓ 2-3 ਟਰੈਕਟਰ ਵੀ ਇਕੱਠੇ ਬਾੜੀ ਦੇ। ਵੀ ਟਰੈਕਟਰ ਟਰਾਲੀ ਦੇ ਇੱਕ ਮਗਰ ਟਰੈਕਟਰ ਵੀ ਆ ਜਾਂਦਾ। ਇੱਕ ਟਰੈਕਟਰ ਟਰਾਲੀ ਜੁੜ ਕੇ ਇੱਕ ਟਰੈਕਟਰ ਟਰਾਲੀ ਨਾਲ ਬਾੜੀ ਆ ਜਾਂਦੀ। ਹਾਂ। ਪ੍ਰੋਸੀਜਨ ਕਹੇ ਮੁਰਜੇ ਫਿਰ ਘੜੀ ਘੜੀ ਗੇੜੇ ਲਾਉਣਾ ਉਹਨਾਂ ਨੂੰ ਨਾ। ਜੇ 45 ਫੁੱਟ ਬਣਾਓਗੇ ਇਹਨਾਂ ਦੇ ਉਦੇ ਵਿੱਚ ਮੰਨ ਲਓ ਇੱਕ 90 ਦੀ ਟਰਾਲੀ ਇੱਕ ਟਰੈਕਟਰ ਮਗਰ ਹੋਰ ਲੱਗਦਾ। ਲਵਾ ਲਓ ਜੀ ਜੋ ਲਵਾਉਣਾ ਲਵਾ ਲਓ ਜੀ ਕਿਸਾਨਾਂ ਦਾ ਫਾਇਦਾ ਹੋਣਾ ਚਾਹੀਦਾ ਬਾਕੀ ਛੱਡ ਦਿਓ ਗੱਲ ਠੀਕ ਹੈ ਠੀਕ ਹੈ ਕਿ ਦੀ ਗੱਲ ਕਿਉਂਕਿ ਇਹਨਾਂ ਦਾ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ ਬਚਿਆ ਜਾਂਦਾ ਤੇ ਚਲੋ ਆਪਾਂ ਇੰਦੀ ਅਕੇ ਇਹਨਾਂ ਦੀ ਮਤ ਕਰਦਾਂਗੇ ਤਾਂ ਥੋੜਾ ਅੱਗੇ ਜਾਂ ਜੂਲਦਾ ਤਾਂ ਸੌਖ ਹੋ ਜੂਗੀ ਨਹੀਂ ਤੇ ਬਚਿਆ ਜਾਂਦੀ ਲੰਗੜਲੀ ਹੁੰਦੀ ਉਹਨਾਂ ਕੋਲ ਕੋਕ ਖੱਖ ਨਹੀਂ ਆ ਰੋਤਾ ਇਹ ਤਾਂ ਕਾਹਦੇ ਠੇਕੇਦਾਰ ਦਾ ਲੀਫੇ ਤੇ ਮੈਂ ਕਿਹਾ ਜਿਆਦਾ ਹੀਫੇ ਵੜਾ ਦਿੰਦੇ ਤੁਹਾਨੂੰ ਕੋਈ ਗੱਲ ਠੀਕ ਹੈ ਠੇਕੇਦਾਰ ਲੈ ਹੀ ਜਾਣਾ ਜੀ ਅੱਜ ਆਹ